ਇੱਕ ਰੈਲੀ ਦੇ ਜੇ ਸਰਕਾਰੀ ਬੱਸ ਜਾਂਦੀ ਹੈ ਤਾਂ 3 ਦਿਨ ਨੁਕਸਾਨ ਦਾ, ਕਿਉਂਕਿ ਉਹਦੇ ਪਹਿਲੇ ਇੱਕ ਦਿਨ ਪਹਿਲਾਂ ਰੂਟ ਮਿਸ ਕੀਤੇ ਜਾਂਦੇ ਆ ਜਦੋਂ ਰੈਲੀ ਹੁੰਦੀ ਉਦੋਂ, ਤੇ ਜੇ ਤੇ ਰੈਲੀ ਦੇ ਅਗਲੇ ਦਿਨ ਤੇ ਫਿਰ ਰੂਟ ਹੁੰਦੇ ਆ। ਅੱਜ ਖੰਨੇ ਰੈਲੀ ਆ, ਉਹ ਤੇ 30 ਬੱਸਾਂ, ਕੱਲ ਸ਼ੇਰੋਂ ਰੈਲੀ ਆ ਆਮ ਆਦਮੀ ਪਾਰਟੀ ਦੀ, ਜਿੱਥੇ ਸਾਡੇ ਫਰੀਦਕੋਟ ਡਿਪੂ ਦੀ 80 ਤੋਂ 90 ਬੱਸਾਂ ਮੰਗੀਆਂ ਗਈਆਂ। ਇੱਕ ਦਿਨ ਦਾ ਘੱਟੋ ਨਹੀਂ ਜ਼ਿਆਦਾ ਨਹੀਂ 3 ਤੋਂ 4 ਕਰੋੜ ਹੋਊਗਾ, ਕਿਉਂਕਿ ਤੁਹਾਨੂੰ ਦੱਸ ਚੁੱਕਿਆ ਮੈਂ ਕਿ ਇਕੱਲੇ ਫਰੀਦਕੋਟ ਖੰਨਾ ਦੂਰ ਹੋਣ ਕਰਕੇ ਇਕੱਲੇ ਫਰੀਦਕੋਟ ਡਿਪੂ ਦੀਆਂ ਮੈਂ ਗੱਡੀਆਂ ਮੰਗੀਆਂ। ਆਪ ਸਰਕਾਰ ਬਣਾਉਣ ਤੋਂ ਪਹਿਲਾਂ ਤੁਸੀਂ ਇਹ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਕੋਈ ਵੀ ਬੱਸ ਸਰਕਾਰੀ ਮਸ਼ੀਨਰੀ ਦਾ ਪ੍ਰਯੋਗ ਨਹੀਂ ਕਰਾਂਗੇ। ਅੱਜ ਕੀ ਤੁਹਾਨੂੰ ਨੌਬਤ ਆ ਗਈ ਕਿ ਤੁਸੀਂ ਸਰਕਾਰੀ ਬੱਸਾਂ ਲੈ ਕੇ ਜਾ ਰਹੇ? ਜੇ ਤੁਸੀਂ ਇੰਨੇ ਕੰਮ ਕੀਤੇ ਆ, ਲੋਕੀ ਆਪਣੇ ਸਾਧਨਾਂ ਤੇ ਆਪ ਤੁਹਾਡੀਆਂ ਰੈਲੀਆਂ 'ਚ ਜਾਣ। ਅਸੀਂ ਸਰਕਾਰ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਹਾਂ, ਤੁਸੀਂ ਰੈਲੀਆਂ ਕਰੋ ਜੀ ਸਦਕੇ ਕਰੋ, ਠੀਕ ਆ, ਉਹ ਤੁਹਾਡੀ ਉਹ ਆਪਦੀ ਸੋਚ ਏ, ਪਰ ਉੱਥੇ ਸਰਕਾਰੀ ਜਿਹੜੀ ਮਸ਼ੀਨਰੀ ਏ ਉਹਦਾ ਘੱਟ ਤੋਂ ਘੱਟ ਪ੍ਰਯੋਗ ਕਰੋ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਤਾਂ PRTC ਦੇ ਕਾਮਿਆਂ ਵੱਲੋਂ ਇੱਕ ਐਲਾਨ ਕੀਤਾ ਗਿਆ ਸੀਗਾ ਕਿ ਜਿਹੜੀਆਂ PRTC ਦੀਆਂ ਬੱਸਾਂ ਉਹ ਅਸੀਂ ਕਿਸੇ ਵੀ ਵਰਤੋਂ ਵਿੱਚ ਨਹੀਂ ਆਉਣ ਦੇਵਾਂਗੇ। ਜਿਵੇਂ ਕਿ ਹੁਣ ਪਿਛਲੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਜਿੱਥੇ ਵੀ ਰੈਲੀ ਹੁੰਦੀ ਸੀਗੀ ਤਾਂ ਇਹ PRTC ਦੀਆਂ ਬੱਸਾਂ ਜਾਂਦੀਆਂ ਸੀਗੀਆਂ। ਤਾਂ ਅਸੀਂ ਫਰੀਦਕੋਟ ਦੇ ਬੱਸ ਸਟੈਂਡ ਦੇ ਵਿੱਚ ਮੌਜੂਦ ਹਾਂ, ਤੁਸੀਂ ਦੇਖ ਸਕਦੇ ਹੋ, ਕਿਉਂਕਿ ਕੱਲ੍ਹ ਨੂੰ ਵੱਡੀ ਇੱਕ ਰੈਲੀ ਕੀਤੀ ਜਾ ਰਹੀ ਆ, ਤਾਂ ਉਸ ਰੈਲੀ ਦੇ ਵਿੱਚ ਵੀ ਜਿਹੜੀਆਂ ਸਰਕਾਰੀ ਬੱਸਾਂ ਦੀ ਮੰਗ ਕੀਤੀ ਗਈ ਹੈ। ਤਾਂ ਜ਼ਿਆਦਾਤਰ ਜੇ ਹੁਣ ਤੁਸੀਂ ਦੇਖ ਸਕਦੇ ਹੋ ਕਾਊਂਟਰਾਂ ਦੇ ਉੱਤੇ ਪ੍ਰਾਈਵੇਟ ਬੱਸਾਂ ਇੱਥੇ ਖੜੀਆਂ ਦਿਖਾਈ ਦੇਣਗੀਆਂ, ਕਿਉਂਕਿ ਸਰਕਾਰੀ ਬੱਸਾਂ ਅੱਜ ਵੀ ਕਿਹਾ ਜਾ ਰਿਹਾ ਹੈ ਕਿ 35 ਤੋਂ 30 ਬੱਸਾਂ ਜਿਹੜੀਆਂ ਫਰੀਦਕੋਟ ਦੇ ਡਿਪੂ ਤੋਂ ਅੱਜ ਵੀ ਗਈਆਂ ਨੇ, ਤਾਂ ਕੱਲ੍ਹ ਨੂੰ ਫਿਰ ਤੋਂ ਜਿਹੜੀਆਂ ਬੱਸਾਂ ਦੀ ਮੰਗ ਕੀਤੀ ਗਈ ਹੈ ਉਹ ਬੱਸਾਂ ਰੈਲੀ ਤੇ ਜਾਣਗੀਆਂ। ਤਾਂ ਫਰੀਦਕੋਟ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਫਰੀਦਕੋਟ ਦੇ ਜਿੰਨੇ ਕਾਮੇ ਨੇ, ਕਿਉਂਕਿ ਇਹਨਾਂ ਦਾ ਐਲਾਨ ਸੀਗਾ ਕਿ ਜੇਕਰ ਨਾ ਸਰਕਾਰ ਸਾਡੀਆਂ ਮੰਗਾਂ ਨਹੀਂ ਪੂਰੀਆਂ ਕਰਦੀ ਤਾਂ ਅਸੀਂ ਵੀ ਸਰਕਾਰ ਦੇ ਹੱਕ ਦੇ ਵਿੱਚ ਨਹੀਂ ਜਾਵਾਂਗੇ। ਗੱਲਬਾਤ ਕਰਦੇ ਹਾਂ, ਸੋਢੀ ਸਾਹਿਬ ਸਾਡੇ ਨਾਲ ਆ। ਸੋਢੀ ਸਾਹਿਬ, ਕਿਵੇਂ ਦੇਖਦੇ ਹੋ PRTC ਦੀਆਂ ਬੱਸਾਂ ਦੀ ਮੰਗ ਕੀਤੀ ਸੀਗੀ, ਤੁਹਾਡੇ ਵੱਲੋਂ ਇਹ ਕਿਹਾ ਗਿਆ ਸੀਗਾ ਕਿ ਸਾਡਾ ਜਿਹੜਾ ਇਹ ਕਹਿਣਾ ਹੈ ਕਿ ਅਸੀਂ PRTC ਦੀਆਂ ਬੱਸਾਂ ਸਰਕਾਰ ਨੂੰ ਨਹੀਂ ਦੇਵਾਂਗੇ, ਉਪਲਬਧ ਨਹੀਂ ਕਰਾਵਾਂਗੇ।
ਜਦੋਂ ਆਪ ਸਰਕਾਰ ਸੱਤਾ 'ਚ ਆਈ ਸੀ ਤੇ ਭਗਵੰਤ ਮਾਨ ਸਾਹਿਬ ਨੇ ਬੜੇ ਸਟੇਜਾਂ ਤੇ ਬੜੇ ਜ਼ੋਰ ਨਾਲ ਇਹ ਗੱਲ ਕੀਤੀ ਸੀ ਕਿ ਅਸੀਂ ਕੋਈ ਵੀ ਰੈਲੀ ਹੋਊਗੀ, ਅਸੀਂ ਕਦੀ ਵੀ ਕੋਈ ਸਰਕਾਰੀ ਮਸ਼ੀਨਰੀ ਦਾ ਉਪਯੋਗ ਨਹੀਂ ਕਰਾਂਗੇ, ਕਿ ਲੋਕੀ ਆਪ ਮੁਹਾਰੇ ਸਾਡੇ ਕੰਮ ਵੇਖ ਕੇ ਆਉਣਗੇ। ਪਰ ਉਸ ਦੇ ਉਲਟੀ ਕਿ ਜਦੋਂ ਵੀ ਕੋਈ ਪੰਜਾਬ ਰੈਲੀ ਹੋ ਰਹੀ ਆਮ ਆਦਮੀ ਪਾਰਟੀ ਦੀ, ਉੱਥੇ ਸਾਰੀਆਂ ਹੀ ਸਰਕਾਰੀ ਬੱਸਾਂ ਦੀ ਵਰਤੋਂ ਕੀਤੀ ਜਾ ਰਹੀ ਹੈ, ਚਾਹੇ ਪਿਛਲੇ ਸਮੇਂ 'ਚ ਹੀ ਹੋਣ, ਚਾਹੇ ਜਿਵੇਂ ਅੱਜ ਰੈਲੀ ਆ ਖੰਨੇ, ਜਿਹਦੇ 'ਚ ਫਰੀਦਕੋਟ ਡਿਪੂ ਦੀਆਂ 30 ਬੱਸਾਂ ਇਹਨਾਂ ਲਈਆਂ ਹੋਈਆਂ, ਤੇ ਸਵੇਰੇ ਜਿਹੜੀ ਅੰਮ੍ਰਿਤਸਰ ਸ਼ੇਰੋਂ ਰੈਲੀ ਆ ਉਹਦੇ 'ਚ ਜਿਹੜੀ ਆਰਟੀਓ ਦਫ਼ਤਰ ਵੱਲੋਂ ਜਾਣਕਾਰੀ ਸੁਣਨ ਚਾਹੀਦੀ, 70-80 ਬੱਸਾਂ ਅੱਜ ਵੀ ਮੰਗ ਰਹੇ ਆ, ਜਿਹੜਾ ਸਿੱਧਾ ਸਿੱਧਾ ਪ੍ਰਾਈਵੇਟ ਨੂੰ ਬੈਨੀਫਿਟ ਦੇ ਰਿਹਾ। ਤੁਸੀਂ ਕਾਊਂਟਰਾਂ ਤੇ ਨਿਗਾਹ ਮਾਰ ਕੇ ਵੇਖ ਲਓ, ਜਿੱਥੇ ਸਾਰੇ ਤਕਰੀਬਨ ਕਾਊਂਟਰ ਖਾਲੀ ਪਏ ਆ, ਇੱਕ ਦੋ ਛੱਡ ਕੇ ਪ੍ਰਾਈਵੇਟ, ਬਾਕੀ ਸਾਰੀਆਂ ਪ੍ਰਾਈਵੇਟ ਬੱਸਾਂ ਲੱਗੀਆਂ ਹੋਈਆਂ। ਜਿੱਥੇ ਫਰੀਦਕੋਟ ਡਿਪੂ ਨੂੰ ਇਕੱਲੇ ਆ, ਜੇ ਇਹਦੇ 'ਚ 3 ਦਿਨ ਦਾ ਨੁਕਸਾਨ ਹੁੰਦਾ ਹੈ ਇੱਕ ਰੈਲੀ ਦੇ, ਜੇ ਸਰਕਾਰੀ ਬੱਸ ਜਾਂਦੀ ਹੈ ਤਾਂ 3 ਦਿਨ ਦਾ ਨੁਕਸਾਨ ਹੁੰਦਾ, ਕਿਉਂਕਿ ਉਹਦੇ ਪਹਿਲੇ ਇੱਕ ਦਿਨ ਪਹਿਲਾਂ ਰੂਟ ਮਿਸ ਕੀਤੇ ਹੁੰਦੇ ਆ ਜਦੋਂ ਰੈਲੀ ਹੁੰਦੀ ਉਦੋਂ, ਤੇ ਜੇ ਤੇ ਰੈਲੀ ਦੇ ਅਗਲੇ ਦਿਨ ਤੇ ਫਿਰ ਰੂਟ ਹੁੰਦੇ ਆ। ਅੱਜ ਖੰਨੇ ਰੈਲੀ ਆ, ਉਹ ਤੇ 30 ਬੱਸਾਂ, ਕੱਲ ਸ਼ੇਰੋ ਰੈਲੀ ਆ ਆਮ ਆਦਮੀ ਪਾਰਟੀ ਦੀ, ਜਿੱਥੇ ਸਾਡੇ ਫਰੀਦਕੋਟ ਡਿਪੂ ਦੀ 80 ਤੋਂ 90 ਬੱਸਾਂ ਮੰਗੀਆਂ ਗਈਆਂ। ਇਸ ਕਰਕੇ ਜਿਹੜਾ ਫਰੀਦਕੋਟ ਡਿਪੂ ਦੇ ਕੁੱਲ ਲਾਇਆ ਜਾਵੇ ਨੁਕਸਾਨ ਦਾ 8 ਤੋਂ 9 ਲੱਖ ਰੁਪਈਆ ਇਕੱਲੇ ਫਰੀਦਕੋਟ ਡਿਪੂ ਦਾ ਨੁਕਸਾਨ ਇੱਕ ਦਿਨ ਦਾ, 3 ਦਿਨ ਦਾ 27 ਲੱਖ ਰੁਪਏ ਦਾ ਨੁਕਸਾਨ ਇਕੱਲੇ ਫਰੀਦਕੋਟ ਡਿਪੂ ਦਾ ਹੈ, ਜੇ ਇਹ 30 ਬੱਸਾਂ ਦਾ ਲਾਇਆ ਗਿਆ। ਜੇ ਜਿਵੇਂ ਇਹਨਾਂ 70 ਤੋਂ 80 ਬੱਸਾਂ ਮੰਗ ਲਈਆਂ ਕਿ ਜਾਣੀ ਕਿ ਕੱਲ ਨੂੰ ਸਰਕਾਰੀ ਜਿਹੜੀ ਆਮ ਪਬਲਿਕ ਹੈ, ਜਿਨ੍ਹਾਂ ਨੂੰ ਔਰਤਾਂ ਨੂੰ ਫ੍ਰੀ ਸਹੂਲਤ ਦਿੱਤਾ ਗਿਆ, ਉਹ ਕੱਲ ਸਾਰੀਆਂ ਨੂੰ ਕਠਿਨਾਈ ਦਾ ਸਾਹਮਣਾ ਕਰਨਾ ਪਊਗਾ, ਕਿਉਂਕਿ ਜਿੰਨੀਆਂ ਕੱਲ ਨੂੰ ਸਰਕਾਰੀ ਬੱਸਾਂ ਸਾਰੀਆਂ ਰੈਲੀ ਤੇ ਜਾ ਰਹੀਆਂ ਆਮ ਆਦਮੀ ਪਾਰਟੀ ਦੀ।
ਪੰਜਾਬ ਦੇ ਵਿੱਚ ਕੁੱਲ ਕਿੰਨੇ ਡਿਪੂ ਆ ਤੁਹਾਡੇ?
ਸਾਡੇ ਜੋ ਵੀ ਪਨਬਸ PRTC ਦੇ 27 ਡਿਪੂ ਏ, 27। ਜਿਵੇਂ ਅੱਜ ਜਿਹੜੀ ਰੈਲੀ ਹੈ ਖੰਨੇ, ਖੰਨੇ ਵਿੱਚ ਸਿਰਫ ਫਰੀਦਕੋਟ ਡਿਪੂ ਦੇ ਜੇ ਲੱਗੇ ਆ, ਆਪਾਂ 30 ਬੱਸਾਂ ਮੰਗੀਆਂ। ਜਿਵੇਂ ਲੁਧਿਆਣਾ ਰੋਡਵੇਜ ਤੇ ਲੁਧਿਆਣਾ PRTC, ਉਹਦੇ ਪਟਿਆਲਾ ਡਿਪੂ, ਉਹਨਾਂ ਦੀ ਇਸ ਤੋਂ ਵੱਧ
ਕੱਲ ਨੂੰ ਸਾਰਿਆਂ ਤੋਂ ਮੰਗਣਗੇ ਫਿਰ?
ਕੱਲ੍ਹ ਇਹ ਜਨਾਬ ਜੀ, ਇਹ ਇਹਨਾਂ ਸਾਰੇ ਡਿਪੂਆਂ ਦੇ ਬੱਸਾਂ ਮੰਗਦੇ ਆ। ਹੁਣ ਜਿਵੇਂ ਕੱਲ ਇਹਨਾਂ ਫਰੀਦਕੋਟ ਡਿਪੂ 'ਚ 80, 70 80 ਬੱਸਾਂ ਮੰਗਦੇ ਆ ਕਿ ਫਰੀਦਕੋਟ ਡਿਪੂ ਕੋਲ ਟੋਟਲ 104 ਬੱਸਾਂ ਨੇ ਜੀ, 30 ਬੱਸਾਂ ਗਈਆਂ, ਜਿਹਨਾਂ ਕੋਲ 70 80 ਬੱਸਾਂ ਮੰਗ ਕਰ ਰਹੇ ਹੁੰਦੇ ਆ। ਸਾਨੂੰ ਦੂਸਰੇ ਡਿਪੂ ਤੋਂ, ਜਿਵੇਂ ਬਠਿੰਡਾ ਜਾਂ ਨਾਲ ਦੇ ਡਿਪੂ ਤੋਂ ਗੱਡੀਆਂ ਮੰਗਵਾਉਣੀਆਂ ਪੈਂਦੀਆਂ।
ਜਿਵੇਂ ਮੰਨ ਲਓ ਤੁਸੀਂ ਕਿਹਾ ਹੈ ਕਿ ਇਕੱਲੇ ਫਰੀਦਕੋਟ ਡਿਪੂ ਨੂੰ 7 ਲੱਖ ਰੁਪਏ ਦਾ ਨੁਕਸਾਨ ਹੋਊਗਾ ਵਿਭਾਗ ਨੂੰ, ਜੇਕਰ ਫਰੀਦਕੋਟ ਦੀਆਂ ਜਾਂਦੀਆਂ, 27 ਡਿਪੂ ਹੈ ਤੇ ਫਿਰ ਇਹ ਤਾਂ 2.5 ਕਰੋੜ ਤੋਂ 3 ਕਰੋੜ ਦੇ ਨੇੜੇ ਜਾ ਵੜਿਆ ਫਿਰ ਤਾਂ।
ਇਹ ਘੱਟੋ ਘੱਟ ਵੀ ਜ਼ਿਆਦਾ ਨਹੀਂ ਤਾਂ ਇੱਕ ਦਿਨ ਦਾ ਘੱਟੋ ਵੀ ਜ਼ਿਆਦਾ ਨਹੀਂ 3 ਤੋਂ 4 ਕਰੋੜ ਹੋਊਗਾ, ਕਿਉਂਕਿ ਤੁਹਾਨੂੰ ਦੱਸ ਚੁੱਕਿਆ ਮੈਂ ਕਿ ਇਕੱਲੇ ਫਰੀਦਕੋਟ, ਖੰਨਾ ਦੂਰ ਹੋਣ ਕਰਕੇ ਇਕੱਲੇ ਫਰੀਦਕੋਟ ਡਿਪੂ ਦੀਆਂ ਮੈਂ ਗੱਡੀਆਂ ਮੰਗੀਆਂ।
ਇੱਕ ਦਿਨ ਦਾ?
ਜਿਵੇਂ ਜਿਹੜੀਆਂ ਗੱਡੀਆਂ ਰੂਟ ਤੇ ਗਈਆਂ ਸੀ, ਉਹਨਾਂ ਨੂੰ ਪਿੱਛੋਂ ਮੈਸੇਜ ਲਾ ਦਿੱਤਾ ਗਿਆ ਸੀ ਕਿ ਤੁਸੀਂ ਗਾਂਹ ਨਹੀਂ ਜਾਣਾ, ਲੁਧਿਆਣੇ ਰੁਕ ਜਾਓ। ਤੁਹਾਨੂੰ ਲੁਧਿਆਣੇ ਪ੍ਰਸ਼ਾਸਨ ਨੇ ਇੱਕ ਲਿਸਟ ਦਿੱਤੀ ਹੈ ਕਿ ਤੁਸੀਂ ਉਹ ਪਿੰਡਾਂ 'ਚ ਜਾਣਾ ਹੈ, ਕਿ ਡਰਾਈਵਰ ਕੰਡਕਟਰ ਇੱਥੋਂ ਰੂਟ ਤੇ ਗਏ ਨੇ, ਉਹਨਾਂ ਕੋਲ ਨਾ ਕੋਈ ਬਿਸਤਰਾ ਨਾ ਕੋਈ ਲੈਣਾ ਦੇਣਾ ਉਹਨਾਂ ਨੂੰ ਉੱਥੇ, ਜਿਹਦੇ 'ਚ ਇੱਕ ਤਾਂ ਡਰਾਈਵਰ ਕੰਡਕਟਰ ਦਾ ਓਵਰਟਾਈਮ ਦਾ ਨੁਕਸਾਨ ਹੁੰਦਾ ਹੈ, ਦੂਸਰਾ ਜੋ ਇੱਥੇ ਅੱਡਿਆਂ 'ਚ ਐਡਵਾਂਸ ਬੁੱਕਰ ਲਾਏਗਾ PRTC ਦੇ, ਸਵਾਰੀ ਹੁੰਦੀ ਨਹੀਂ, ਬੱਸਾਂ ਹੁੰਦੀਆਂ ਨਹੀਂ, ਉਹਨਾਂ ਦਾ ਨੁਕਸਾਨ ਹੋ ਰਿਹਾ ਇਹਦੇ 'ਚ।
ਜਿਵੇਂ ਹੁਣ ਮੰਨ ਲਓ ਸਰਕਾਰੀ ਬੱਸਾਂ ਜਾਂਦੀਆਂ, ਉਹਦਾ ਖਰਚਾ ਕੌਣ ਫਿਰ ਪੂਰਾ ਕਰਦਾ? ਤੇਲ ਦੀ ਭਰਪਾਈ ਜਾਂ ਜਿਵੇਂ ਤੁਹਾਡੇ ਮੁਲਾਜ਼ਮ ਹੈ ਉਹਨਾਂ ਦੀਆਂ ਤਨਖਾਹਾਂ?
ਉਹਦੇ 'ਚ ਇੱਦਾਂ ਹੀ ਕਿ ਮੰਨ ਲਓ ਜਿਹੜਾ ਬਿੱਲ ਬਣਾ ਕੇ ਦਿੱਤਾ ਜਾਂਦਾ ਕਿ ਇਹਨਾਂ ਨੇ ਜੋ ਮੰਨ ਲਓ ਰੋਡ ਤੇ ਜਾਂਦਾ ਕੰਡਕਟਰ ਮਿਹਨਤ ਕਰਦਾ ਹੈ, ਸਵਾਰੀ ਬਿਠਾਉਂਦਾ ਹੈ, ਇਹਨਾਂ ਕੀ ਮੰਨ ਲਓ ਜੇ ਬੱਸਾਂ ਮੰਗ ਲਿਆ ਹੁੰਦਾ, ਸਿਰਫ ਇੱਕ ਇਹਨਾਂ ਨੇ ਬਿੱਲ ਬਣਾ ਕੇ ਦੇ ਦੇਣਾ, ਉਹ ਪੈਸੇ ਰੱਬ ਜਾਣਦਾ ਕਦੋਂ ਆਉਂਦੇ ਆ। ਪਰ ਮਹਿਕਮੇ ਨੂੰ ਪੂਰਾ ਆਪ ਸਰਕਾਰ ਚੂਨਾ ਲਾ ਰਹੀ ਆ, ਕਿਉਂਕਿ ਇਹਨਾਂ ਬੜਿਆ ਪਹਿਲਾਂ ਗੱਜ ਵੱਜ ਕੇ ਕਿਹਾ ਸੀ ਅਸੀਂ ਕਿਤੇ ਵੀ ਸਰਕਾਰੀ ਮਸ਼ੀਨਰੀ ਦਾ ਉਪਯੋਗ ਨਹੀਂ ਕਰਾਂਗੇ, ਪਰ ਆਪ ਸਰਕਾਰ ਚਲੋ ਕਾਲੀ ਰੈਲੀਆਂ ਅਕਾਲੀ ਕਾਂਗਰਸ ਵੀ ਕਰਦੇ ਰਹੇ ਆ, ਪਰ ਉਹਨਾਂ ਦੀ ਕੋਈ ਸਾਲ 'ਚ ਇੱਕ ਜਾਂ ਦੋ ਰੈਲੀ ਹੁੰਦੀਆਂ ਸੀ, ਇਹਨਾਂ ਦੀਆਂ ਤਾਂ ਮਹੀਨੇ 'ਚ ਚਾਰ ਚਾਰ ਰੈਲੀ ਆ ਰਹੀਆਂ ਤੇ ਪੂਰਾ ਰੱਜ ਕੇ ਇਹ PRTC ਦੇ ਰੋਡ ਪਨਬੱਸ ਨੂੰ ਚੂਨਾ ਲਾ ਰਹੇ ਨੇ।
ਜਿਵੇਂ ਹੁਣ ਤੁਸੀਂ ਇਹ ਗੱਲ ਕਰ ਰਹੇ ਹੋ, ਗੱਲ ਤੁਸੀਂ ਆਪਦੇ ਦਿਲੋਂ ਕਰ ਰਹੇ ਹੋ, ਵਾਕਈ ਤੁਸੀਂ ਸਰਕਾਰ ਦੀ ਜਾਂ ਵਿਭਾਗ ਦੇ ਨੁਕਸਾਨ ਦੇ ਬਾਰੇ ਸੋਚ ਰਹੇ ਹੋ, ਜਾਂ ਕਿਤੇ ਨਾ ਕਿਤੇ ਜਿਵੇਂ ਤੁਸੀਂ ਐਲਾਨ ਕੀਤਾ ਸੀ ਸਾਡੀਆਂ ਮੰਗਾਂ ਨਹੀਂ ਮੰਨਦੇਗੇ ਤੇ ਅਸੀਂ PRTC ਦੀਆਂ ਬੱਸਾਂ ਨਹੀਂ ਜਾਣ ਦੇਣੀਆਂ?
ਨਹੀਂ, ਇਹਦੇ 'ਚ ਜੇ ਨੁਕਸਾਨ ਹੋ ਰਿਹਾ, ਤੁਸੀਂ ਦੇਖੋ ਜਿੱਥੇ ਸਾਰੀਆਂ ਕਾਊਂਟਰ ਤੇ ਪ੍ਰਾਈਵੇਟ ਬੱਸਾਂ ਲੱਗੀਆਂ, ਸਾਡਾ ਕੋਈ ਚਲੋ ਸਾਡੀ ਕੱਲ੍ਹ ਪਰਸੋਂ ਮੀਟਿੰਗ ਤੋਂ ਮੁੱਖ ਮੰਤਰੀ ਸਾਹਿਬ ਭੱਜੇ, ਕੱਲ੍ਹ ਅਸੀਂ ਐਲਾਨ ਕਰਤਾ ਸੀ ਅਸੀਂ ਅੱਜ ਦੀਆਂ ਰੈਲੀ 'ਚ ਬੱਸਾਂ ਨਹੀਂ ਦਾਂਗੇ। ਉਸ ਤੋਂ ਬਾਅਦ ਸਾਡੇ ਮਾਨਯੋਗ ਦੋਨੋਂ MD ਸਾਹਿਬ, ਮਾਨਯੋਗ ਆਪਣੇ ਟਰਾਂਸਪੋਰਟ ਸੈਕਟਰੀ ਸਾਹਿਬ ਤੇ ਸਰਦਾਰ ਲਾਲਜੀਤ ਭੁੱਲਰ ਸਿੰਘ ਨਾਲ ਸਾਡੀ ਕੱਲ੍ਹ 11 ਵਜੇ ਤੋਂ ਲੈ ਕੇ ਸ਼ਾਮ 5 ਵਜੇ ਤੱਕ ਮੀਟਿੰਗ ਚੱਲੀ ਆ। ਉੱਥੇ ਸਾਡੀ ਜਿਹੜੀਆਂ ਮੰਗਾਂ ਨੂੰ ਨਜਾਇਜ਼ ਠਹਿਰਾਉਂਦੇ ਕਿ ਜਾਇਜ਼ ਮੰਗਾਂ ਨੇ ਤੁਹਾਡੀਆਂ, ਉਹਨਾਂ ਨੇ ਸਾਡੀਆਂ ਮੰਗਾਂ ਹੱਲ ਕਰਨ ਦਾ ਇੱਕ ਮਹੀਨੇ ਦਾ ਭਰੋਸਾ ਦਿੱਤਾ, ਕਮੇਟੀਆਂ ਬਣਾਤੀਆਂ ਕਿ ਇੱਕ ਮਹੀਨੇ ਵਿੱਚ ਹੋ ਜੂ ਗੱਲ। ਠੀਕ ਆ, ਉਹਨਾਂ ਸਾਡੀਆਂ ਮੰਗਾਂ ਜਿਹੜੀਆਂ ਜਾਇਜ਼ ਹੈ, ਉਹਨਾਂ ਸਾਡਾ ਹੱਲ ਕਰਨਾ ਬਣਦਾ ਹੈ। ਪਰ ਜਿੱਥੇ ਸਰਕਾਰੀ ਨਾਲ ਚੂਨਾ ਲਾਇਆ ਜਾ ਰਿਹਾ ਸਰਕਾਰੀ ਟਰਾਂਸਪੋਰਟ ਨੂੰ ਕਿ ਜਿਹੜੇ ਟਰਾਂਸਪੋਰਟ ਅਦਾਰੇ ਵਾਸਤੇ ਜਿਹੜਾ ਸਾਡਾ ਲਾਲਜੀਤ ਭੁੱਲਰ ਟਰਾਂਸਪੋਰਟ ਮੰਤਰੀ ਹੈ ਉਹ ਜਮਾਂ ਸੰਜੀਦਾ ਨਹੀਂ ਹੈਗਾ।
ਆ ਜਿਹੜੇ ਤੁਸੀਂ ਸ਼ਬਦ ਬੋਲ ਰਹੇ ਹੋ, ਇਹ ਸ਼ਬਦਾਂ ਤੇ ਕਾਇਮ ਰਹੋਗੇ? ਮੰਨ ਲਓ ਤੁਹਾਡੀਆਂ ਮੰਗਾਂ ਮੰਨ ਲੈਂਦੀ ਸਰਕਾਰ, ਤੇ ਸਰਕਾਰ ਦੇ ਤਾਂ ਇਹ ਜਿਹੜੀਆਂ ਰੈਲੀਆਂ ਇਹ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਚੱਲਦੀਆਂ ਰਹਿਣਗੀਆਂ, ਫਿਰ ਇਹ ਆਵਾਜ਼ ਉਠਾਓਗੇ ਤੁਸੀਂ ਅੱਜ ਜਿਹੜੀ ਉਠਾ ਰਹੇ ਆ?
ਅਸੀਂ ਆਵਾਜ਼ ਉਠਾਉਣੇ ਆ, ਅਸੀਂ ਇਹ ਗੱਲ ਕਰ ਰਹੇ ਸਾਡੀ ਜਿਹੜੀ ਮੰਗਾਂ ਉਹ ਜਾਇਜ਼ ਮੰਗਾਂ, ਅਸੀਂ ਕੋਈ ਨਜਾਇਜ਼ ਮੰਗਾਂ ਨਹੀਂ ਕਰ ਰਹੇ, ਪਰ ਅਸੀਂ ਇਹ ਗੱਲ ਕਰ ਰਹੇ
ਨਹੀਂ, ਜੇ ਤੁਹਾਡੀਆਂ ਮੰਗਾਂ ਮੰਨ ਲਈਆਂ ਸਰਕਾਰ ਨੇ, ਤੁਹਾਡੀ ਸਰਕਾਰ ਦੇ ਨਾਲ ਸਹਿਮਤੀ ਹੋ ਗਈ, ਤੇ ਫਿਰ ਤੁਸੀਂ ਚੁੱਪ ਹੋ ਜਾਓਗੇ?
ਅਸੀਂ ਚੁੱਪ ਨਹੀਂ ਹੁੰਦੇ। ਅਸੀਂ ਪਹਿਲਾਂ ਵੀ ਗੱਲ ਕਹਿ ਰਹੇ ਹਾਂ ਕਿ ਤੁਸੀਂ ਬੱਸਾਂ ਲੈ ਕੇ ਜਾਣੀਆਂ, ਤੁਸੀਂ ਜਦੋਂ ਆਪ ਸਰਕਾਰ ਬਣਾਉਣ ਤੋਂ ਪਹਿਲਾਂ ਤੁਸੀਂ ਇਹ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਕੋਈ ਵੀ ਬੱਸ ਸਰਕਾਰੀ ਮਸ਼ੀਨਰੀ ਦਾ ਪ੍ਰਯੋਗ ਨਹੀਂ ਕਰਾਂਗੇ। ਅੱਜ ਕੀ ਤੁਹਾਨੂੰ ਨੌਬਤ ਆ ਗਈ ਕਿ ਤੁਸੀਂ ਸਰਕਾਰੀ ਬੱਸਾਂ ਲੈ ਕੇ ਜਾ ਰਹੇ? ਜੇ ਤੁਸੀਂ ਇੰਨੇ ਕੰਮ ਕੀਤੇ ਆ, ਲੋਕੀ ਆਪਣੇ ਸਾਧਨਾਂ ਤੇ ਆਪ ਤੁਹਾਡੀਆਂ ਰੈਲੀਆਂ 'ਚ ਜਾਣ।
ਪਹਿਲੀ ਵਾਰ ਤੁਸੀਂ ਇਹ ਗੱਲ ਕਰ ਰਹੇ ਆ, ਪਹਿਲਾਂ ਕਿਤੇ ਨਹੀਂ ਇਹ ਆਵਾਜ਼ ਉਠਾਈ ਗਈ ਵੀ ਅਸੀਂ ਬੱਸਾਂ ਸਰਕਾਰੀ ਨਹੀਂ ਜਾਣ ਦੇਣੀਆਂ, ਪਿਛਲੀਆਂ ਵੀ ਸਰਕਾਰਾਂ ਰਹੀਆਂ।
ਪਿਛਲੀਆਂ ਸਰਕਾਰਾਂ ਰਹੀਆਂ, ਪਿਛਲੀਆਂ ਸਰਕਾਰਾਂ ਬੱਸਾਂ ਬਹੁਤ ਘੱਟ ਮੰਗਦੀਆਂ ਸੀ, ਚਾਹੇ ਅਕਾਲੀ ਚਾਹੇ ਕਾਂਗਰਸੀ, ਉਹ ਬੱਸਾਂ ਪਹਿਲੀਆਂ ਤਾਂ ਤੁਹਾਨੂੰ ਦੱਸਿਆ ਕਿ ਉਹਨਾਂ ਦੀਆਂ ਜਿਹੜੀਆਂ ਰੈਲੀਆਂ ਇੱਕ ਜਾਂ ਦੋ ਰੈਲੀਆਂ ਹੁੰਦੀਆਂ ਸਾਲ 'ਚ ਹੋ ਗਈਆਂ, ਇੱਕ ਜਾਂ ਦੋ ਰੈਲੀ ਹੁੰਦੀਆਂ ਸੀ, ਪਰ ਇਹਨਾਂ ਦਾ ਰੈਲੀ ਵਾਲੀ ਹੱਦ ਕਰਤੀ ਇਹਨਾਂ ਮਹੀਨੇ 'ਚ ਤਿੰਨ ਤਿੰਨ ਰੈਲੀਆਂ ਆਉਂਦੀਆਂ, ਕਿਉਂਕਿ ਪਿਛਲੇ ਤੁਸੀਂ ਮਹੀਨਿਆਂ ਦਾ ਰਿਕਾਰਡ ਕੱਢ ਲਓ ਕਿ ਇਹ ਠੰਡ ਕਰ ਅਸੀਂ ਬੋਲੇ ਜੀ, ਅਸੀਂ ਉਦੋਂ ਵੀ ਕਹਿ ਰਹੇ ਸੀ, ਅਸੀਂ ਆਪਦੇ ਜੋ ਵੀ ਆਪਦੇ ਮਹਿਕਮੇ ਨੂੰ ਲਿਖ ਕੇ ਦਿੱਤਾ ਸੀ ਕਿ ਅਸੀਂ ਬੱਸਾਂ ਨਹੀਂ ਭੇਜਾਂਗੇ, ਪਰ ਜੋ ਜਿੱਥੇ ਸਾਡੇ ਡਰਾਈਵਰ ਕੰਡਕਟਰ ਮਜਬੂਰ ਹੋ ਜਾਂਦੇ ਆ, ਸਾਡੇ GM ਸਾਹਿਬ ਮਜਬੂਰ ਹੋ ਜਾਂਦੇ ਕਿ ਉਹਨਾਂ ਤੋਂ ਪ੍ਰਸ਼ਾਸਨ ਵੱਲੋਂ ਆਰਡਰ ਲੱਗ ਜਾਂਦਾ ਵੀ ਸਾਨੂੰ ਇੰਨੀਆਂ ਗੱਡੀਆਂ ਦਿਓ, ਤੇ ਸਾਡੇ ਜਿਹੜੇ ਡਰਾਈਵਰ ਕੰਡਕਟਰ ਦੀ ਡਿਊਟੀ ਲੱਗ ਜਾਂਦੀ, ਫਿਰ ਉਹਨਾਂ ਨੂੰ ਜਾਣਾ ਪੈਂਦਾ।
ਉਦੋਂ ਨਹੀਂ ਫਿਰ ਤੁਸੀਂ ਬੋਲੇ?
ਪਰ ਅੱਜ ਵੀ ਸਾਡੇ ਜੋ ਮੰਨ ਲਓ ਤੁਹਾਨੂੰ ਦੱਸਤਾ ਜੀ, ਕੱਲ੍ਹ ਗੱਡੀਆਂ ਰੂਟ ਤੇ ਗਈਆਂ, ਉਹਨਾਂ ਨੂੰ ਲੁਧਿਆਣੇ ਰੋਕਤਾ। ਅੱਜ ਵੀ ਗੱਡੀਆਂ ਜਿਹੜੀਆਂ ਜਾ ਰਹੀਆਂ ਉਹਨਾਂ ਨੂੰ ਕਹਿ ਰਹੇ ਆ ਕਿ ਤੁਸੀਂ ਦੇਖੋ ਕਿ ਉੱਥੇ ਰੁਕ ਜਾਇਆ ਜੇ, ਕਿ ਤੁਹਾਨੂੰ ਕਿਤੇ ਲਾਵਾਂਗੇ ਆਰਡਰ, ਤੁਹਾਨੂੰ ਸ਼ਾਇਦ ਅੰਮ੍ਰਿਤਸਰ ਏਰੀਏ 'ਚ ਨਾ ਜਾਣਾ ਪਵੇ। ਜਿਵੇਂ ਹੁਣ ਕੱਲ੍ਹ ਗੱਡੀਆਂ ਜਿਹੜੀਆਂ ਦਿੱਲੀ ਜਾਣੀਆਂ, ਲੁਧਿਆਣੇ ਜਾਣੀਆਂ, ਉਹਨਾਂ ਨੂੰ ਚੰਡੀਗੜ੍ਹ ਜਾਣੀਆਂ, ਉਹਨਾਂ ਨੂੰ ਲੁਧਿਆਣੇ ਰੋਕ ਲਿਆ। ਤੇ ਸਰਕਾਰੀ ਜਿੰਨੇ ਵੀ ਟਾਈਮ ਹੈ ਇਹ ਇਹਨਾਂ ਨੂੰ ਰੱਜ ਕੇ ਮਿਸ ਕੀਤਾ ਜਾ ਰਿਹਾ। ਜਿੱਥੇ ਅਸੀਂ ਜੇ ਆਪਦੇ ਹੱਕਾਂ ਲਈ ਕੋਈ ਇੱਥੇ ਹੜਤਾਲ ਕਰਦੇ ਹਾਂ ਜਾਂ ਅਸੀਂ ਜੋ ਆਪਦੇ ਸਾਡੇ ਤੇ ਮਾਰੂ ਕੰਡੀਸ਼ਨ ਆਈਆਂ ਸੀ, ਅਸੀਂ ਉਹਦੇ 'ਤੇ 52 ਸਵਾਰੀਆਂ ਲਾਣ ਕੇ 52 ਸਵਾਰੀਆਂ ਨਹੀਂ ਬਿਠਾਵਾਂਗੇ, ਇਸ ਤੋਂ ਬਾਅਦ ਨਹੀਂ ਬਿਠਾਵਾਂਗੇ ਜਿੰਨੀ ਸੀਟਾਂ ਨੇ। ਉਦੋਂ ਇਹਨਾਂ ਨੇ ਮੰਤਰੀ ਸਾਹਿਬ ਨੇ ਤੇ ਸਾਡੇ ਵਿਭਾਗ ਦੇ ਜਿਹੜੇ ਅਧਿਕਾਰੀ ਸੀ ਉਹ ਕਹਿ ਰਹੇ ਸੀ ਕਿ ਇਹ ਸਰਕਾਰੀ ਪ੍ਰਾਈਵੇਟ ਨੂੰ ਬੈਨੀਫਿਟ ਦੇਣਾ ਚਾਹੁੰਦੇ ਆ, ਤੇ ਅੱਜ ਜਦੋਂ ਰੈਲੀਆਂ ਤੇ ਬੱਸਾਂ ਲੈ ਕੇ ਜਾ ਰਹੇ ਆ, ਅੱਜ ਇਹ ਕਿੰਨੇ ਬੈਨੀਫਿਟ ਦੇਣਾ ਚਾਹੁੰਦੇ ਆ?
ਇਹ ਜਿਹੜਾ ਸਾਰਾ ਖਾਲੀ ਪੈਂਦਾ ਕਿ ਸਾਰੇ ਸਰਕਾਰੀ ਟਾਈਮ ਨੇ, ਜਿੰਨੀਆਂ ਬੱਸਾਂ ਨੇ ਉਹ ਤਕਰੀਬਨ ਰੈਲੀ ਤੇ ਗਈਆਂ।
ਜਾਂ ਜਿੰਨੇ ਕਾਊਂਟਰ ਖਾਲੀ ਪਏ ਆ, ਇਹ ਸਾਰੇ ਕਾਊਂਟਰ ਤਾਂ ਖਾਲੀ ਪਏ ਆ ਸਰਕਾਰੀ ਬੱਸਾਂ ਦੇ ਦਿੱਤੇ।
ਇਹ ਸਰਕਾਰੀ ਬੱਸਾਂ ਟਾਈਮ ਨੇ, ਉਹ ਸਵਾਰੀਆਂ ਸਾਰੀਆਂ ਖੱਜਲ ਖੁਆਰ ਹੋਈਆਂ। ਜਿਹੜੀਆਂ ਮਾਵਾਂ ਭੈਣਾਂ ਨੂੰ ਇਹਨਾਂ ਨੂੰ ਆਪਾਂ ਨੂੰ ਸਹੂਲਤ ਦਿੱਤੀ ਹੋਈ ਆ ਦੂਸਰੀ ਆਧਾਰ ਕਾਰਡ ਵਾਲੀ, ਉਹਦਾ ਵੇਖੋ ਜੀ ਲੋਕਾਂ ਨੂੰ ਇਹਨਾਂ ਸਹੂਲਤਾਂ ਦੇਤੀ, ਪਰ ਬੱਸਾਂ ਇਹਨਾਂ ਸਾਰੇ ਰੈਲੀ ਤੇ ਦੇਤੀਆਂ। ਜਿਹੜੇ ਵਿਚਾਰੇ ਆਦੇ ਉਹਨਾਂ ਘਰੋਂ ਦਵਾਈ ਦੱਪਾ ਲੈਣ ਆਏ, ਪੈਸੇ ਉਹਨਾਂ ਕੋਲ ਲੈ ਕੇ ਆਏ ਆ, ਉਹਨਾਂ ਨੂੰ ਅੱਜ ਉਹਨਾਂ ਨੂੰ ਇਹ ਨਹੀਂ ਪਤਾ ਕਿ ਬੱਸਾਂ ਰੈਲੀ ਤੇ ਗਈਆਂ। ਉਹਨਾਂ ਨੂੰ ਪ੍ਰਾਈਵੇਟ ਤੇ ਜਾਣ ਵਾਸਤੇ ਉਹਨਾਂ ਕੋਲ ਕਈਆਂ ਕੋਲ ਕਿਰਾਇਆ ਨਹੀਂ ਹੁੰਦਾ, ਕਈਆਂ ਕੁਛ ਨਹੀਂ ਹੁੰਦਾ, ਉਹਨਾਂ ਨੂੰ ਪੂਰਾ ਖੱਜਲ ਖੁਆਰ ਕੀਤਾ ਜਾ ਰਿਹਾ।
ਕੀ ਫਿਰ ਤੁਹਾਡੀ ਸੋਚ ਕੀ ਹੈ, ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ, ਕੀ ਤੁਸੀਂ ਅਪੀਲ ਕਰਨੀ ਚਾਹੁੰਦੇ ਹੋ ਫਿਰ?
ਅਸੀਂ ਸਰਕਾਰ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਹਾਂ, ਤੁਸੀਂ ਰੈਲੀਆਂ ਕਰੋ ਜੀ ਸਦਕੇ ਕਰੋ, ਠੀਕ ਹੈ, ਉਹ ਤੁਹਾਡੀ ਉਹ ਆਪਦੀ ਸੋਚ ਏ, ਪਰ ਉੱਥੇ ਸਰਕਾਰੀ ਜਿਹੜੀ ਮਸ਼ੀਨਰੀ ਏ ਉਹਦਾ ਘੱਟ ਤੋਂ ਘੱਟ ਪ੍ਰਯੋਗ ਕਰੋ ਕਿ ਤੁਸੀਂ ਜਿਹੜੀ ਆਮ ਜਨਤਾ ਨੂੰ ਸਹੂਲਤ ਦਿੱਤੀ ਆ, ਕਿਉਂਕਿ ਇਹਦੇ 'ਚ ਠੀਕ ਹੈ ਜਿੱਥੇ ਨਾਲ ਦੀ ਨਾਲ ਜਨਤਾ ਖੱਜਲ ਖੁਆਰ ਹੋ ਰਹੀ ਆ, ਉੱਥੇ ਨਾਲ ਨਾਲ ਸਾਡੇ ਡਰਾਈਵਰ ਕੰਡਕਟਰ ਦਾ ਵੀ ਬਹੁਤ ਵੱਡਾ ਨੁਕਸਾਨ ਹੋ ਰਿਹਾ ਇਹਦੇ 'ਚ।
ਯਾਨੀ ਕਿ ਸਰਕਾਰ ਪ੍ਰਾਈਵੇਟ ਬੱਸਾਂ ਨੂੰ ਲੈ ਕੇ ਜਾਵੇ ਰੈਲੀਆਂ ਦੇ ਵਿੱਚ, ਉਹਦੇ ਨਾਲ ਸਰਕਾਰ ਦਾ ਵੀ ਫਾਇਦਾ ਹੋਊਗਾ, ਤੁਹਾਡੇ ਵਿਭਾਗ ਦਾ ਫਾਇਦਾ ਹੋਊਗਾ ਤੇ ਜਿਹੜੇ ਪ੍ਰਾਈਵੇਟ ਬੱਸਾਂ ਵਾਲੇ ਹੈ ਉਹਨਾਂ ਦਾ ਵੀ ਫਾਇਦਾ ਹੋਊਗਾ, ਕਿਉਂਕਿ ਜੇ ਉਹਨਾਂ ਦੀਆਂ ਬੱਸਾਂ ਜਾਂਦੀਆਂ ਰੈਲੀਆਂ ਤੇ।
ਮੈਂ ਸਰਕਾਰ ਨੂੰ, ਚਲੋ ਸਰਕਾਰ ਨੇ ਆਪਦੇ ਹਿਸਾਬ ਨਾਲ ਚੱਲਣਾ, ਮੈਂ ਸਰਕਾਰ ਨੂੰ ਇਹ ਗੱਲ ਕਹਿ ਰਿਹਾ ਕਿ ਤੁਸੀਂ ਮੰਨ ਲਓ ਜੇ ਰੈਲੀ ਕਰਨੀ ਹੈ, ਤੁਸੀਂ ਆਦੇ ਆਦੇ ਪਿੰਡਾਂ ਦੇ ਸਰਪੰਚ ਆ ਜਿਹੜੇ ਤੁਹਾਡੇ ਹੈਗੇ, ਉਹਨਾਂ ਨੂੰ ਤੁਸੀਂ ਕਹਿ ਦਿਓ ਬਈ ਆਦੀ ਬੱਸ ਲੈ ਕੇ ਆਉਣੀ ਆ, ਉਹ ਪ੍ਰਾਈਵੇਟ ਬੱਸ ਕਰੇ, ਉਹਨੂੰ ਆਦੇ ਕੋਲੋਂ ਦੇਵੇ, ਠੀਕ ਹੈ ਜੀ। ਤੁਸੀਂ ਇੱਥੇ ਸਰਕਾਰੀ ਬੱਸ ਲੈ ਜਾਂਦੇ ਜੇ, ਜਿਹਦੇ ਕਰਕੇ ਸਰਕਾਰ ਨੇ ਜਿਹੜਾ ਸਾਡੇ ਮਹਿਕਮੇ ਨੁਕਸਾਨ ਅਲੱਗ ਹੋ ਰਿਹਾ, ਇੱਥੇ ਪ੍ਰਾਈਵੇਟ ਬੱਸਾਂ ਨੂੰ ਬੈਨੀਫਿਟ ਜਾ ਰਿਹਾ।
ਮੰਨ ਲਓ ਜੇ ਹੁਣ ਤੁਸੀਂ ਕੱਲ੍ਹ ਤੁਸੀਂ ਆਪਦਾ ਐਲਾਨ ਤਾਂ ਕਰਤਾ ਵੀ ਅਸੀਂ ਸਰਕਾਰੀ ਬੱਸਾਂ ਨਹੀਂ ਜਾਣ ਦੇਵਾਂਗੇ, ਹੁਣ ਮੰਗ ਲਈਆਂ, ਅੱਜ ਵੀ 30 ਜਾ ਵੜੀਆਂ, ਕੱਲ੍ਹ ਨੂੰ ਵੀ ਮੰਗਣਗੇ, ਫਿਰ ਤੁਹਾਡਾ ਕੀ ਫੈਸਲਾ ਹੁਣ ਕੱਲ੍ਹ ਦਾ?
ਜਦੋਂ ਕੱਲ੍ਹ ਸਾਡੇ ਸੂਬਾ ਪ੍ਰਧਾਨ ਜੀ ਦੀ ਆਪਣੇ ਟਰਾਂਸਪੋਰਟ ਸੈਕਟਰੀ ਨਾਲ ਮੀਟਿੰਗ ਹੋਈ, ਉਹਨਾਂ ਇਹ ਗੱਲ ਕਹੀ ਹੈ ਕਿ ਤੁਸੀਂ ਸਾਨੂੰ ਰੈਲੀ ਵਾਸਤੇ ਬੱਸਾਂ ਦਿਓ, ਅਸੀਂ ਜੋ ਵੀ ਤੁਹਾਡਾ ਬਣਦਾ ਮਹਿਕਮੇ ਨੂੰ ਪੈਸਾ ਦਾਂਗੇ। ਉਹਨਾਂ ਕਹਿ ਦਿੱਤਾ ਪੈਸਾ ਦਾਂਗੇ, ਪਰ ਇਹ ਨਹੀਂ ਹੁਣ ਪਤਾ ਪੈਸਾ ਕਦੋਂ ਆਊਗਾ, ਕਿਉਂਕਿ ਜਿਹੜੀ ਸਾਡੀ ਇਹ ਇੱਕ ਬਿਆਨ ਤੇ ਮੰਨ ਲਓ ਆਸ ਤੇ ਅਸੀਂ ਬੱਝੇ ਹੋਏ ਹਾਂ। ਜੇ ਸਾਨੂੰ ਕੋਈ ਮੀਟਿੰਗ ਦਾ ਭਰੋਸਾ ਮਿਲਦਾ, ਉਹ ਵੀ ਇੱਕ ਆਸ ਹੁੰਦੀ ਕਿ ਸਾਡੇ ਮੀਟਿੰਗ ਹੋਊਗੀ, ਸਾਨੂੰ ਕੋਈ ਮਿਲੂਗਾ। ਇਹ ਵੀ ਸਾਨੂੰ ਆਸ ਕਿ ਪੈਸੇ ਆਉਣਗੇ, ਪਰ ਇਹ ਨਹੀਂ ਪਤਾ ਕਦੋਂ ਆਉਣਗੇ।
52 ਸਵਾਰੀਆਂ ਵਾਲਾ ਕਿੱਥੇ ਖੜ ਗਿਆ ਹੁਣ ਕੰਮ?
52 ਸਵਾਰੀਆਂ ਵਾਲੇ ਕੀ ਸਰਕਾਰ ਕੋਲ ਇੰਨੀਆਂ ਬੱਸਾਂ ਨਹੀਂ ਹੈਗੀਆਂ ਜੀ, ਠੀਕ ਹੈ ਜੀ। ਆਮ ਜਨਤਾ ਬਹੁਤ ਖੱਜਲ ਖੁਆਰ ਹੋ ਰਹੀ ਆ। ਅਸੀਂ ਪਹਿਲੇ ਤੇ ਲਾਸਟ ਟਾਈਮਾਂ 'ਚ ਆਦੇ ਡਰਾਈਵਰ ਕੰਡਕਟਰ ਭਰਾਵਾਂ ਨੂੰ ਇਹ ਕਿਹਾ ਕਿ ਕਿਉਂਕਿ ਜਿਹਦੇ 'ਚ ਸਕੂਲ ਵਾਲੇ ਬੱਚੇ ਸਾਰੇ ਆ ਜਾ ਰਹੇ ਆ, ਤੁਸੀਂ ਉਹਨਾਂ ਨੂੰ ਕੋਈ ਥੋੜ੍ਹੀ ਜਿਹੀ ਢਿੱਲ ਦਿਓ, ਜਿੱਥੇ 52 52 60 ਬੱਸ ਹੈ ਉਹਦੇ ਕੋਈ 60 65 ਸਵਾਰੀ ਕਰ ਲਓ। ਪਰ ਜਿਹੜਾ ਸਾਡਾ ਉਹ ਫੈਸਲਾ ਇਹੀ ਆ ਕਿ ਜਿਵੇਂ ਪਹਿਲਾਂ ਤੂੜੀ ਵਾਂਗ 52 ਬੱਸ ਸੀਟਡ ਬੱਸ ਦੇ ਵਿੱਚ 135 35 140 ਸਵਾਰੀ, ਉਹ ਨਹੀਂ ਹੋਊਗਾ।
ਇਹ ਫਿਰ ਪਹਿਲਾਂ ਕਿੱਥੇ ਗਏ ਸੀ ਤੁਸੀਂ, ਪਹਿਲਾਂ ਕਿਉਂ ਨਹੀਂ ਇਹ ਤੁਸੀਂ ਫੈਸਲਾ ਲਿਆ ਗਿਆ, ਹੁਣ ਹੀ ਕਿਉਂ ਲਿਆ 52 ਵਾਲਾ ਵੀ?
ਪਹਿਲਾਂ ਜੀ ਇੱਕ ਤਾਂ ਜਿਹੜਾ ਆ ਗਿਆ ਹਿੱਟ ਐਂਡ ਰਨ ਕਾਨੂੰਨ ਜੀ, ਠੀਕ ਹੈ ਜੀ, 52 ਸਵਾਰੀਆਂ ਵਾਲਾ ਹਿੱਟ ਐਂਡ ਰਨ ਕਾਨੂੰਨ ਆ ਗਿਆ। ਉਸ ਤੋਂ ਬਾਅਦ ਜਿਹੜੇ ਸਾਡੇ ਮਹਿਕਮੇ ਨੇ 23/7/2023 ਨੂੰ ਜਿਹੜੀਆਂ ਸਾਡੇ ਤੇ ਮਾਰੂ ਕੰਡੀਸ਼ਨਾਂ ਲਾਤੀਆਂ ਕਿ ਜਿਹੜੇ ਕੰਡਕਟਰ ਦੀ ਤੀਜੀ ਤੇ ਚੌਥੀ ਰਿਪੋਰਟ ਹੋ ਜਾਂਦੀ ਆ, ਉਹਨੂੰ ਨੌਕਰੀ ਤੋਂ ਫਾਰਗ ਕਰਕੇ ਘਰ ਭੇਜ ਦਿੱਤਾ ਜਾਂਦਾ ਹੈ। ਕਿਉਂਕਿ ਜੇ ਮੰਨ ਲਓ ਉਹਦੇ 'ਚ ਕੀ ਹੈ ਜੀ, ਇਹ ਬੱਸ ਭਰ ਗਈ 130 35 ਸਵਾਰੀਆਂ ਵਿੱਚ, ਜੇ ਕੋਈ ਇੱਕ ਦੀ ਸਵਾਰੀ ਆਧਾਰ ਕਾਰਡ ਵਾਲੀ ਵੀ ਰਹਿ ਗਈ, ਉਹਦੇ 'ਚ ਸਵਾਰੀ ਨੇ ਚਾਹੇ ਟਿਕਟ ਆਧਾਰ ਕਾਰਡ ਨਹੀਂ ਲਈ, ਉਹਦੇ ਨੁਕਸਾਨ ਇਹ ਕਰਦੇ ਸੀ ਕੰਡਕਟਰ ਦਾ, ਉਹਦੀ ਰਿਪੋਰਟ ਕਰਕੇ ਉਹਨੂੰ ਘਰੇ ਭੇਜ ਦਿੰਦੇ ਸੀ। ਸਾਡਾ ਇਹੀ ਰੋਸ ਸੀ, ਜੇ 52 ਸਵਾਰੀ ਹੋਣਗੀਆਂ, ਤੁਸੀਂ ਕੰਡਕਟਰ ਨਹੀਂ ਟਿਕਟ ਕੱਟਦਾ, ਤੁਸੀਂ ਰਿਪੋਰਟ ਕਰ ਸਕਦੇ ਜੇ। ਜੇ ਵੱਧ ਸਵਾਰੀ ਏ, ਜਿਹੜੇ ਚੈਕਿੰਗ ਅਧਿਕਾਰੀ ਏ ਉਹ ਕਸੂਰ ਹਮੇਸ਼ਾ ਸਾਡੇ ਡਰਾਈਵਰ ਕੰਡਕਟਰ ਦਾ ਹੀ ਕੱਢਦੇ ਸੀ।
ਹੁਣ ਬੱਸਾਂ ਕੱਲ੍ਹ ਨੂੰ ਰੋਕੋਗੇ ਕਿ ਨਹੀਂ ਰੋਕਦੇ?
ਕੱਲ੍ਹ ਨੂੰ ਬੱਸਾਂ ਜੀ ਰੈਲੀ ਤੇ ਇਹਨਾਂ ਬੱਸਾਂ ਮੰਗੀਆਂ ਹੋਈਆਂ, ਜਿਵੇਂ ਸਾਡੇ ਸੂਬਾ ਪ੍ਰਧਾਨ ਜੀ ਦਾ ਕਿਹਾ ਕਿ ਜੇ ਆਪਾਂ ਨੂੰ ਇਹ ਪੈਸੇ ਦੇ ਰਹੇ ਆ, ਜਿਵੇਂ ਅਸੀਂ ਬਿੱਲ ਬਣਾ ਕੇ ਭੇਜ ਰਹੇ ਆ, ਜੋ ਪੈਸੇ ਆਉਣਗੇ ਠੀਕ ਹੈ, ਜੇ ਅੱਗਾ ਪੈਸੇ ਨਹੀਂ ਆਉਂਦੇ, ਜੋ ਅੱਗੇ ਰੈਲੀ ਹੋਣਗੇ ਅਸੀਂ ਉਹਦਾ ਬਾਈਕਾਟ ਕਰਾਂਗੇ।
ਪਰ ਜਿਹੜਾ ਨੁਕਸਾਨ ਹੁੰਦਾ ਹੈ ਵਿਭਾਗ ਦਾ?
ਨੁਕਸਾਨ ਇਹ ਵਿਭਾਗ ਨੂੰ ਅਸੀਂ ਪਹਿਲਾਂ ਵੀ ਸਰਕਾਰ ਨੂੰ ਬੇਨਤੀ ਕਰਦੇ ਹਾਂ, ਟਰਾਂਸਪੋਰਟ ਮੰਤਰੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਆਦਾ ਸਰਕਾਰੀ ਜੇ ਤੁਸੀਂ ਸਹੂਲਤ ਦਿੱਤੀ ਹੈ ਲੋਕਾਂ ਨੂੰ ਫ੍ਰੀ ਸਫ਼ਰ ਵਾਲੀ, ਉਹਦਾ ਤੁਸੀਂ ਉਹਨਾਂ ਨੂੰ ਬੈਨੀਫਿਟ ਦਿਓ। ਜਿਹੜੀਆਂ ਤੁਸੀਂ ਰੈਲੀਆਂ ਕਰਨੀਆਂ ਜੀ ਸਦਕੇ ਕਰੋ, ਪ੍ਰਾਈਵੇਟ ਮਸ਼ੀਨ ਲੈ ਕੇ ਜਾਓ, ਉਹਨਾਂ ਤੋਂ ਹੀ ਪੈਸੇ ਦਿਓ, ਕਿਉਂਕਿ ਪ੍ਰਾਈਵੇਟ ਵੀ ਕਹਿ ਰਹੇ ਆ ਕਿ ਜਦੋਂ ਫ੍ਰੀ ਦਾ ਸਫ਼ਰ ਕੀਤਾ ਹੈ ਕਿ ਸਾਹੀ ਨੁਕਸਾਨ 'ਚ ਜਾ ਰਹੇ ਆ। ਜੇ ਪ੍ਰਾਈਵੇਟ ਬੱਸਾਂ ਜਾਣਗੀਆਂ, ਉਹਨਾਂ ਨੂੰ ਪੈਸੇ ਦੇਣਗੇ ਤੇ ਉਹ ਉਹਨਾਂ ਦਾ ਕੋਈ ਸ਼ਾਇਦ ਅੱਗੇ ਪ੍ਰੋਫਿਟ 'ਚ ਆਉਣਗੇ ਉਹ।
ਤਾਂ ਸੁਣਿਆ ਤੁਸੀਂ, ਕਿਤੇ ਨਾ ਕਿਤੇ ਜਿਹੜੇ ਇਸ PRTC ਦੇ ਕੱਚੇ ਕਾਮੇ ਨੇ ਆਪਦੀਆਂ ਮੰਗਾਂ ਨੂੰ ਲੈ ਕੇ ਲੰਬੇ ਸਮੇਂ ਤੋਂ ਪ੍ਰੋਟੈਸਟ ਕਰਦੇ ਆ ਰਹੇ ਨੇ। ਤਾਂ ਹੁਣ ਉਹਨਾਂ ਨੇ ਇੱਕ ਫੈਸਲਾ ਇਹ ਲਿਆ ਹੈ ਕਿ ਜਿਹੜੀਆਂ ਸਰਕਾਰ ਰੈਲੀਆਂ ਵਾਸਤੇ ਸਰਕਾਰੀ ਬੱਸਾਂ ਦੀ ਸਹੂਲਤ ਲੈਂਦੀ ਹੈ ਤਾਂ ਉਹ ਗਲਤ ਹੈ, ਕਿਉਂਕਿ ਉਸ ਦੇ ਨਾਲ ਬਹੁਤ ਵੱਡਾ ਨੁਕਸਾਨ ਹੁੰਦਾ ਹੈ। ਜੇ ਆਪਾਂ ਇਕੱਲੇ ਫਰੀਦਕੋਟ ਡਿਪੂ ਦੀ ਗੱਲ ਕਰੀਏ, ਜਿਵੇਂ ਇਹਨਾਂ ਨੇ ਅੰਕੜੇ ਦੱਸੇ ਹੈ, ਇਕੱਲੇ ਫਰੀਦਕੋਟ ਡਿਪੂ ਦਾ ਇੱਕ ਦਿਨ ਦਾ 7 ਤੋਂ 8 ਲੱਖ ਰੁਪਏ ਦੇ ਕਰੀਬ ਦਾ ਜਿਹੜਾ ਨੁਕਸਾਨ ਹੁੰਦਾ ਹੈ, ਕਿਉਂਕਿ ਸਰਕਾਰੀ ਬੱਸਾਂ ਜਦੋਂ ਰੈਲੀ ਤੇ ਜਾਂਦੀਆਂ ਤਾਂ ਸਿਰਫ ਤੇ ਸਿਰਫ ਪ੍ਰਾਈਵੇਟ ਬੱਸਾਂ ਹੀ ਇੱਥੇ ਉਪਲਬਧ ਰਹਿੰਦੀਆਂ ਨੇ। ਤਾਂ ਜੇ ਪੂਰੇ ਪੰਜਾਬ ਦੀ ਗੱਲ ਕਰੀਏ, 27 ਡਿਪੂ ਨੇ ਪੰਜਾਬ ਦੇ ਵਿੱਚ, ਤੇ ਦੱਸਿਆ ਜਾ ਰਿਹਾ ਹੈ ਕਿ 2.5 ਤੋਂ 3 ਕਰੋੜ ਰੁਪਏ ਦਾ ਜਿਹੜਾ ਵਿਭਾਗ ਨੂੰ, PRTC ਨੂੰ, ਪੰਜਾਬ ਸਰਕਾਰ ਨੂੰ ਇਹ ਜ਼ਰੂਰ ਨੁਕਸਾਨ ਹੁੰਦਾ ਹੈ। ਤਾਂ ਇਹਨਾਂ ਦਾ ਇਹੀ ਕਹਿਣਾ ਹੈ ਕਿ ਸਰਕਾਰ ਨੂੰ ਨਾਲ ਦੀ ਨਾਲ ਇਸ ਪਾਸੇ ਵੀ ਧਿਆਨ ਦੇਣਾ ਚਾਹੀਦਾ ਤਾਂ ਜੋ ਸਰਕਾਰ ਦਾ ਜਾਂ ਇਹ ਵਿਭਾਗ ਦਾ ਨੁਕਸਾਨ ਨਾ ਹੋਵੇ, ਤੇ ਨਾਲ ਦੀ ਨਾਲ ਜਿਹੜੀਆਂ ਉਹਨਾਂ ਨੇ ਆਪਦੀਆਂ ਮੰਗਾਂ ਰੱਖੀਆਂ, ਉਹਨਾਂ ਮੰਗਾਂ ਨੂੰ ਵੀ ਉਹਨਾਂ ਨੇ ਕਿਹਾ ਕਿ ਪਹਿਲ ਦੇ ਆਧਾਰ ਤੇ ਸਰਕਾਰ ਪੂਰਤੀ ਕਰੇ। ਦੇਖਦੇ ਹਾਂ ਹੁਣ ਕੱਲ੍ਹ ਨੂੰ ਫਿਰ ਤੋਂ, ਅੱਜ ਵੀ 30 ਤੋਂ 35 ਬੱਸਾਂ ਜਿਹੜੀਆਂ ਫਰੀਦਕੋਟ ਡਿਪੂ ਦੀਆਂ ਗਈਆਂ, ਖੰਨੇ ਦੱਸਿਆ ਜਾ ਰਿਹਾ ਕਿ ਗਈਆਂ ਰੈਲੀ ਵਾਸਤੇ, ਤਾਂ ਕੱਲ੍ਹ ਨੂੰ ਫਿਰ ਤੋਂ ਜਿਹੜੀਆਂ ਦੱਸੀਆਂ ਜਾ ਰਹੀਆਂ ਕਿ ਪੂਰੇ ਪੰਜਾਬ ਦੇ ਵਿੱਚੋਂ ਜਿਹੜੀਆਂ ਬੱਸਾਂ ਜਾਣਗੀਆਂ। ਤਾਂ ਦੇਖਦੇ ਹਾਂ ਹੁਣ ਕੱਲ੍ਹ ਦਾ ਕਿਸ ਤਰੀਕੇ ਦਾ ਰੁਖ ਰਹਿੰਦਾ ਹੈ। Gurjeet Singh Ramana, D5 channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।